अच्छा मुझे आप निकल गए गए बची गए फिर मुझे निकल इन चलते दो मिनट टेट ਕਦਾ ਬਚਾ ਨਾ ਬੰਦੇ ਕਿੱਥੇ ਆਏ ਐ ਵੀ ਆ ਜੀ ਤੇ ਕੀ ਗੱਲਬਾਤ ਹੋਈ ਤੁਹਾਨੂੰ ਮੇਰਾ ਜੀ ਨਵੀਂਪੁਰ ਮੇਰਾ ਪਿੰਡ ਵਾ ਜੀ ਇਹ ਨਵੀਂਪੁਰ ਕਲੋਨੀ ਪੈਂਦੀ ਪਰਮਜੀਤ ਮੇਰਾ ਨਾਮ ਆ ਅਸੀਂ ਪਿਸਵਾ ਸਕੂਟਰੀ ਤੇ ਆ ਰਹੇ ਹਾਂ ਨਾ ਅਚਾਨਕ ਇੱਧਰ ਜਾ ਰਹੇ ਹਾਂ ਕਿ ਬਿਜਾਣੇ ਇੱਧਰ ਮੇਲਾ ਲੱਗਾ ਤੇ ਲੱਗਾ ਤੇ ਮੇਲੇ ਮੇਲਾ ਤੇ ਬੰਦ ਪਿਆ ਆਏਗੇ ਤੈਨੂੰ ਛੰਨਿਆ ਰੋਡ ਜਾਣੇ ਆ ਤੇ ਅੱਗੋਂ ਇੱਕ ਟਰੱਕ ਵਾਲਾ ਆ ਰਿਹਾ ਸੀ ਉਧਰੋਂ ਗੱਡੀ ਆ ਰਹੀ ਸੀ ਦੋਨੋਂ ਪੱਚੇ ਕ੍ਰਾਸਿੰਗ ਕਰਦੇ ਵੀ ਗੱਡੀ ਕ੍ਰਾਸਿੰਗ ਕਰਦੇ ਵੀ ਤੇ ਦੱਸਦੇ ਮੁੰਡੇ ਵੀ ਟ੍ਰੈਕ ਲੈਣੇ ਛਾੜ ਸਾਈਡ ਮਾਰੀ ਆ ਤੇ ਅਸੀਂ ਤੇ ਦੇਖਿਆ ਸ਼ਾਇਦ ਨੇ ਵੀ ہماری ਜਗਦੰਮ ਗੱਡੀ ਨਾ ਕੋਈ ਸੰਭ ਹੀ ਨਹੀਂ ਗਈ ਗੱਡੀ ਫਾਸ ਸੀ ਤੇ ਪਲਟੀ ਵੱਜੀ ਪਹਿਲਾਂ ਵਾਲੇ ਦੇ ਨਾਲ ਟੱਕਰ ਹੋਈ ਇਹਨਾਂ ਦੀ ਵਲਾ ਟੁੱਟ ਗਿਆ ਉਦੋਂ ਬਾਅਦ ਸਿੱਧਾ ਦਰਦ ਚੱਲੀ ਗੱਡੀ ਅਗਲੇ ਸ਼ੀਸ਼ੇ ਟੁੱਟ ਗਏ ਤੇ ਮੁੰਡੇ ਕੋ ਨਿਕਲਦੇ ਹੌਲੀ ਹੌਲੀ ਨਿਕਲਦੇ ਆ ਜਦੋਂ ਮੁੰਡਿਆਂ ਨੂੰ ਕੱਢਣ ਲੱਗੇ ਉਹਨੂੰ ਮੁੰਡੇ ਸਾਰੇ ਬਾਹਰ ਆ ਗਏ ਆ ਨਾ ਛੱਟਾ ਛੱਟਾ ਲੱਗੇ ਆ ਬਚਾਅ ਹੋ ਗਿਆ ਵਾ ਸਿਵਲ ਹਸਪੀਟਲ ਪਹੁੰਚਾ ਦਿੱਤਾ ਗਿਆ ਇਹਨਾਂ ਨੂੰ ਤੇ ਸਭ ਠੀਕ ਠਾਕ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਆ ਗੱਡੀ ਦਾ ਟਾਇਰ ਖੁੱਲ ਕੇ ਕਿੰਨੀ ਦੂਰ ਦੂਰ ਤੱਕ ਚੱਲ ਗਿਆ ਅੱਗੋਂ ਜਿਹੜੀ ਟ੍ਰੈਫਿਕ ਸਾਰੀ ਰੁਕ ਗਈ ਆ ਔਰ ਤੋਂ ਬਾਅਦ ਵੇਖਿਆ ਵਾ ਵੀ ਮੁੰਡੇ ਨਿਕਲ ਕੇ ਇੱਕ ਸਾਈਡ ਤੇ ਹੋ ਗਿਆ ਵੀ ਸਾਡਾ ਬਚਾਅ ਹੋ ਗਿਆ ਵਾ ਪਰ ਪਤਾ ਲੱਗਾ ਨਹੀਂ ਕਿਦਾਂ ਗੱਡੀ ਚੱਕਦਾ ਵੀ ਮਲ ਗਈ ਇੱਕ ਸਾਈਡ ਨੂੰ ਗੱਡੀ ਚੱਲ ਗਈ ਜਿੰਨੀ ਦੀ ਨਹੀਂ ਸਪੀਡ ਕਿੰਨੀ ਗੱਡੀ ਕਿੰਨੇ ਮੁੰਡੇ ਚਾਰ ਮੁੰਡੇ ਹੈਗੇ ਸੀ ਆ ਜੀ ਸਪੀਡ ਕਿੰਨੀ ਕੀ ਗੱਡੀ ਦੀ ਸਪੀਡ 100 ਹੀ ਸਪੀਡ ਤੇ ਹੋ ਗਈ ਗੱਡੀ ਦੀ 100 ਦੀ ਹੋएगी ਜੀ ਜਿੰਨੇ ਬਲਾ ਟ੍ਰਾਂਸਪੋਰਟ ਵਾਲੇ ਸਾਹਮਣੇ ਪੜਦਾ ਵਾ ਤੇ ਫਾਸਤਾ ਹੋ ਗਿਆ ਤਾਂ ਤੁਹਾਨੂੰ ਬਰਾ ਵੀ ਦਰਾਮੜੇ ਸਾਰੇ ਸੱਟਾਂ ਮਾੜੀ ਲੱਗੀ ਜਿਆਦਾ ਜਿਆਦਾ ਲੱਗੀ ਹਾਂ ਇੱਕ ਦਿਨ ਲੱਗੀ ਆ ਸਿਰ ਤੇ ਲੱਗੀ ਆ ਨੱਕ ਤੇ ਲੱਗੀ ਆ ਬਚਾਅ ਹੋ ਗਿਆ ਜਾਨੀ ਕਿ ਜਿਆਦਾ ਸੱਟਾਂ ਲੱਗੀਆਂ ਬਚਾਅ ਹੋ ਗਿਆ ਵਾ ਠੀਕ ਠਾਕ ਨੇ ਉਦਾਂ ਹਾਂਜੀ ਔਰ ਇਹ ਕਿਹੜਾ ਰੋਡ ਹੈ ਤੇ ਕੀ ਸੇਕ ਗਲਤ ਹੋਈ ਆ ਇਹ ਬਾਈਪਾਸ ਨਵੀਂਪੁਰ ਰੋਡ ਵੱਜਦਾ ਹੈ ਕੋਈ ਇਨਫੋਰਮੇਸ਼ਨ ਆ ਇਹ ਵੀ ਗੱਡੀ ਇੱਕ ਐਕਸੀਡੈਂਟ ਹੋ ਗਿਆ ਬਾਈਪਾਸ ਤੇ ਅਸੀਂ ਪੁੱਛੇ ਆ ਮੌਕੇ ਤੇ ਪੁੱਛੇ ਆ ਕੇ ਵੇਖਿਆ ਵਾ ਹਾਲਾਤ ਦੇ ਵੇਖੇ ਨੇ ਪਤਾ ਇਹ ਗੱਲ ਲੱਗਾ ਵੀ ਗੱਡੀ ਆਫਰ ਸਵੀਟਰ ਆ ਰਹੀ ਸੀ ਜਿਹੜੀ ਗੱਡੀ ਕੰਟਰੋਲ ਇਹਨਾਂ ਕੋ ਨਹੀਂ ਹੋ ਸਕਦੀ ਤੇ ਖੰਬੇ ਦੇ ਵਿੱਚ ਜਾ ਵੱਜੀ ਖੰਬੇ ਤੋਂ ਬਾਅਦ ਜਾ ਕੇ ਦਰਖਤ ਵਿੱਚ ਵੱਜੀ ਆ ਤੇ ਅਚਾਨਕ ਗੱਡੀ ਵੱਜ ਗਈ ਹੋਰ ਕੋਈ ਜਾਨੀ ਨੁਕਸਾਨ ਨਹੀਂ ਕੋਈ ਕਰੀਬ 1 ਘੰਟੇ ਤੱਕ ਰੀਬ ਹੋ ਗਿਆ ਤੇ ਕਿੰਨੇ ਬੰਦੇ ਸਵਾਰੀ ਦੇ ਵਿੱਚ ਇਹਦੇ ਕੋਈ ਕਰੀਬ 3-4 ਲੜਕੇ ਦੱਸਦੇ ਨੇ ਹੈਗੇ ਸੀ ਸਵਾਰ ਤੇ ਜਿਹੜੇ ਮਾੜੀ-ਮੋੜੀ ਘ੍ਰੀਟਾ ਲੱਗੀਆਂ ਪਤਾ ਲੱਗਾ ਵੀ ਬਬਰੀ ਸਿਵਲ ਹਸਪੀਟਲ ਦੇ ਵਿੱਚ ਉਹ ਚਲੇ ਗਏ ਨੇ ਕੋਈ ਨਾਂ ਪਤਾ ਲੱਗਦਾ ਕਿਹੜੇ-ਕਿਹੜੇ ਸੀ ਨਾਂ ਦਾ ਨਹੀਂ ਕੋਈ ਪਤਾ ਇੱਕ ਲੜਕੇ ਦੇ ਨਾਂ ਦਾ ਪਤਾ ਲੱਗਾ ਵਾ ਪ੍ਰਿੰਸ ਨਾਂ ਦਾ ਲੜਕਾ ਜਿਹੜਾ ਦੇਣਾ ਲਗਰਦਾ ਰਹਿਣ ਵਾਲਾ ਵਾ ਤੇ ਬਾਕੀ ਜਾ ਕੇ ਵੈਰੀਫਾਈ ਕਰਦੇ ਆ ਕਿਉਂ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਗੱਲਬਾਤ ਹੋਈ ਹੈ ਕਿਉਂ ਮੱਝੀ ਇੱਕ ਗੱਡੀ ਆ ਕਿੰਨਾ ਕਿ ਨੁਕਸਾਨ ਹੋਗਾ ਜੀ ਗੱਡੀ ਤੇ ਟੋਟਲੀ ਬਹਾਵਾ ਹੀ ਨੁਕਸਾਨ ਹੋ ਚੁੱਕਾ ਹੈ ਦਾ ਪਤਾ ਲੱਗਾ ਵੀ ਗੱਡੀ ਵਿੱਚ ਕੋਈ ਦਾਤਰ ਦੋਸਤ ਹਥਿਆਰ ਨਹੀਂ ਗੱਡੀ ਦੇ ਵਿੱਚ ਕੋਈ ਦਾਤਰ ਹਥਿਆਰ ਨਹੀਂ ਮਿਲਿਆ ਸਾਡੀ ਮੈਂ ਸਾਰੀ ਸਰਚ ਕੀਤੀ ਆ ਪਰ ਨਹੀਂ ਕੋਈ ਇਹੋ ਜਿਹਾ ਹਥਿਆਰ ਤੋਂ ਨਹੀਂ ਮਿਲਿਆ